ਗਲੀ ਮੇਰੀਆ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਥੋੜਾ ਜਿਹਾ ਤਰਸ ਕਰਿਓ, ਸਟੇਜ ਦੀ ਇਕਾਗਰਤਾ ਬਹਾਲ ਕਰੀਏ। ਆਪ ਸਾਰੇ ਦੋ ਚਾਰ ਮਿੰਟ ਉਸ ਮਹਾਨ ਸ਼ਹੀਦ ਜਿਨੇ ਗੁਰੂ ਨੂੰ ਆਪਾ ਸਮਰਪਣ ਕੀਤਾ। ਫਰਕ ਅੱਜ ਇੰਨਾ ਹੀ ਆ ਵੀ ਉਹਨਾਂ ਰੂਹਾਂ ਨੇ ਆਪਾ ਸਮਰਪਣ ਕੀਤਾ ਸੀ ਤੇ ਅਸੀਂ ਆਪਾ ਹੀ ਅੱਗੇ ਰੱਖ ਲਿਆ। ਆਖੋ ਸਤਨਾਮ ਸ੍ਰੀ। ਜਿੰਨੀ ਕੁ ਮੇਰੀ ਉਮਰ ਤੁਸੀਂ ਮੇਰੇ ਤੋਂ ਸੁਲਝੇ ਬੈਠੇ ਆ, ਇੱਕੋ ਚੀਜ਼ ਦੁਨੀਆਦਾਰੀ ਵੇਖ ਕੇ ਸਮਝ ਆਉਂਦੀ ਹੈ ਕਿ ਪੁਰਾਤਨ ਸਿੱਖਾਂ ਨੇ ਗੁਰੂ ਨੂੰ ਆਪਾ ਸਮਰਪਣ ਕਰਤਾ ਤੇ ਅੱਜ ਦੇ ਸਿੱਖਾਂ ਦੇ ਅੰਦਰ ਆਪਾ ਪ੍ਰਦਰਸ਼ਨੀ ਰਹਿ ਗਈ, ਹਉਮੈ ਰਹਿ ਗਈ ਆ। ਜਿੰਨਾ ਚਿਰ ਹਉਮੈ ਨਹੀਂ ਜਾਂਦੀ ਉਹਨਾਂ ਚਿਰ ਕੁਛ ਵੀ ਨਹੀਂ ਬਣਨਾ ਜੇ। ਮਹਾਰਾਜ ਦੀ ਬਾਣੀ ਵੀ ਕਹਿੰਦੀ ਗੱਲੀ ਜੋਗ ਨਾ ਹੋਈ। ਕੱਲੀਆਂ ਗੱਲਾਂ ਬਾਤਾਂ ਨਹੀਂ ਗੁਰਮੁਖੋ। ਹੁਣੇ ਬਾਬਾ ਰਾਜਾ ਰਾਜ ਸਿੰਘ ਵੀ ਇਹੀ ਗੱਲ ਕਰ ਗਏ ਛੋਟੇ ਸ਼ਬਦਾਂ 'ਚ ਕਿ ਸਭ ਤੋਂ ਪਹਿਲਾਂ ਤੇ ਬਾਣੀ ਦੇ ਧਾਰਨੀ ਹੋਈ ਹੈ। ਸਾਨੂੰ ਪਤਾ ਤੇ ਹੋਵੇ ਗੁਰਬਾਣੀ ਦੇ ਅਰਥ ਕੀ ਹੈ, ਨਿਤਨੇਮ ਕੀ ਹੈ, ਸਿੱਖੀ ਕੀ ਹੈ। ਬਾਅਦ ਵਿੱਚ ਆਪਾਂ ਇਹ ਜੋ ਹਕੂਮਤ ਦੀ ਜੰਗ ਉਹਦੇ ਵੱਲ ਚੱਲਣਾ। ਕਰਿਓ ਕਿਰਪਾ ਮੇਰੀਆਂ ਭੈਣਾਂ ਵੀਰ ਸਾਰੇ ਜੁੜੇ ਹੋ। ਵਾਹਿਗੁਰੂ ਗੱਜ ਕੇ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਤਰਸ ਕਰ, ਕਿਉਂਕਿ ਮਹਾਰਾਜ ਦੇ ਜਿਹੜੇ ਤੁਹਾਡੇ ਚੋਂ ਭਾਵਨਾ ਵਾਲੇ ਸਿੱਖ ਬੈਠੇ ਨਾ, ਜਿਨ੍ਹਾਂ ਕੋ ਵਿਦਿਆ ਤੇ ਮਹਾਰਾਜ ਦੇ ਹੁਕਮਨਾਮੇ ਆ, ਹਰ ਜਸ ਕਰਤੇ ਬਾਤ ਚਲਾਵੈ, ਗੋਬਿੰਦ ਸਿੰਘ ਧੱਕੇ ਜਮ ਖਾਵੇ। ਵੀ ਜਿੱਥੇ ਹਰ ਜਸ ਕੀਰਤਨ ਹੋ ਰਿਹਾ ਹੋਵੇ ਨਾ, ਉੱਥੇ ਦੂਜੀਆਂ ਬਾਤਾਂ ਕੋਈ ਅਹਿਮੀਅਤ ਨਹੀਂ ਰੱਖਦੀਆਂ। ਸਿਰਫ ਉੱਥੇ ਸਮਾਗਮ ਅੰਦਰ ਗੁਰੂ ਦੀ ਗੱਲ ਚੱਲ ਰਹੀ ਹੋਵੇ ਤੇ ਸਮਾਪਤੀ ਉੱਤੇ ਸ਼ੁਕਰਾਨਾ ਹੋਣਾ ਚਾਹੀਦਾ, ਜਿਹੜਾ ਧੰਨਵਾਦ ਕਰਨਾ। ਸੋ ਮੈਂ ਜਿੱਥੇ ਰਾਗੀ ਸਿੰਘ ਸਟੇਜ ਛੱਡ ਕੇ ਗਏ, ਉੱਥੋਂ ਹੀ ਆਪ ਜੀ ਨੇ ਤੁਸੀਂ ਸਾਥ ਦਿੱਤਾ ਏ, ਕਿਉਂਕਿ ਹੁਣ ਨਾ ਕੋਈ ਸੁਣਨ ਵਾਲਾ ਤੇ ਨਾ ਸਮਝਣ ਵਾਲਾ, ਸਾਰੇ ਆਪੋ ਆਪਣੇ ਆਪਾਂ ਘੋੜੇ ਭਜਾਈ ਫਿਰਦੇ ਆ। ਆਖੋ ਸਤਨਾਮ। ਮੈਂ ਕਹਿੰਦਾ ਮੈਂ ਵੱਡਾ ਹੋ ਜਾ, ਤੁਸੀਂ ਕਹਿੰਦੇ ਤੁਸੀਂ ਵੱਡੇ ਹੋ ਜਾਓ, ਪਰ ਜਿਨ੍ਹਾਂ ਦੀ ਤਸਵੀਰ ਪਿੱਛੇ ਲੱਗੀ, ਜਦੋਂ ਉਹਨਾਂ ਦਾ ਜੀਵਨ ਪੜ੍ਹੀਦਾ, ਵੀਰ ਜੀ ਸ਼ਬਦ ਪੜ੍ਹ ਕੇ ਗਏ, ਇਸ਼ਕ ਮੌਲਾ ਮਰਦ ਰਾ ਮੌਲਾ ਕੁਨਦ, ਕਿ ਰੱਬ ਦੇ ਪਿਆਰ ਦੇ ਅੰਦਰ ਜਿਹੜਾ ਰੱਬ ਨੂੰ ਇਸ਼ਕ ਕਰਦਾ ਹੈ ਉਹਦੀਆਂ ਨੌ ਨਿਸ਼ਾਨੀਆਂ ਨੇ। ਬੜੇ ਪ੍ਰੇਮ ਵਿੱਚ ਕਿਸੇ ਵਿਦਵਾਨ ਨੇ ਲਿਖਿਆ, ਆਸ਼ਿਕਾਨਾ ਨੌ ਨਿਸ਼ਾਨੀ ਐ ਪਿਸਰ। ਜਿਨ੍ਹਾਂ ਦੀ ਯਾਦ 'ਚ ਅੱਜ ਬੈਠੇ ਆ, ਕਿਤੇ ਜੀਵਨ ਵੇਖਿਓ ਮਹਿਕਾਂ ਮਾਰਦਾ ਸੀ ਉਹਨਾਂ ਦਾ, ਇੰਨੀ ਬੰਦਗੀ। ਜਿੰਨਾ ਚਿਰ ਆਪਣੇ ਜੀਵਨ 'ਚ ਬੰਦਗੀ ਨਹੀਂ ਆਉਂਦੀ, ਆਪਾਂ ਗੰਦਗੀ ਦਾ ਖਹਿੜਾ ਨਹੀਂ ਛੱਡਣਾ। ਓਨਾ ਚਿਰ ਅਗਲੇ ਬੁਰਕੀਆਂ ਪਾਉਂਦੇ ਰਹਿਣਗੇ ਤੇ ਅਸੀਂ ਵਿਕਦੇ ਰਵਾਂਗੇ, ਸਾਡੇ ਮੁੱਲ ਲੱਗਦੇ ਰਹਿਣਗੇ, ਕੌਮ ਧੱਕੇ ਖਾਂਦੀ ਰਹੇਗੀ। ਕਿਉਂਕਿ ਆਪਾਂ ਰੋਜ਼ ਪੜ੍ਹਦੇ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ। ਹੁਣ ਕੌਣ ਤਲੀ ਤੇ ਧਰਦਾ? ਮੈਂ ਕਹਿੰਦਾ ਤੁਸੀਂ ਮਰ ਜਾਓ, ਤੁਸੀਂ ਗਾਂਹ ਉਹਨਾਂ ਨੂੰ ਕਹਿਣਾ ਤੁਸੀਂ ਮਰ ਜਾਓ, ਉਹਨਾਂ ਐ ਨੂੰ ਕਹਿ ਦੇਣਾ, ਉੱਥੇ ਉੱਥੇ ਘੁੰਮ ਕੇ ਆਖੋ ਸਤਨਾਮ। ਗੱਲ ਸਾਰੀ ਇੱਥੇ ਇੱਕ ਟਿਕੀ ਪਈ ਹੈ, ਜਿੱਡੀ ਵੱਡੀ ਇਬਾਦਤ ਓਡੀ ਵੱਡੀ ਸ਼ਹਾਦਤ।
ਹਾਫਿਜ਼ ਆਪਣੇ ਪੁੱਤਰ ਨੂੰ ਕਹਿੰਦਾ, ਪੁੱਤ ਨੌ ਨਿਸ਼ਾਨੀਆਂ ਨੇ ਰੱਬ ਨੂੰ ਇਸ਼ਕ ਕਰਨ ਵਾਲੇ ਪੀਰ ਬਦਰੁਦੀਨ, ਪੀਰ ਬੁੱਧੂ ਸ਼ਾਹ, ਜਿਨ੍ਹਾਂ ਕਮਾਈ ਵਾਲੀਆਂ ਰੂਹਾਂ ਦੇ ਅੰਦਰ ਕੀ ਆਹੇ ਸਰਦੋ, ਹਮੇਸ਼ਾ ਚੌਂਕੜਾ ਮਾਰ ਕੇ ਪਿਆਰੇ ਦੀ ਯਾਦ ਵਿੱਚ ਇਕਾਂਤ ਵਿੱਚ ਵੀਹ ਵੀਹ ਪੱਚੀ ਪੱਚੀ ਘੰਟੇ ਬੈਠ ਰਹਿਣਾ। ਆਖੋ ਸਤਨਾਮ। ਖੇਡ ਸਾਰੀ ਬੰਦਗੀ ਦੀ ਆ। ਥਾਲ ਵਿੱਚ ਤਿੰਨ ਵਸਤੂ ਪਈ, ਉਹ ਸੱਤ। ਜਦੋਂ ਆਪਾਂ ਸੱਤ ਦੇ ਧਾਰਨੀ ਹੋਵਾਂਗੇ, ਸੱਚ ਦੇ ਨਾਲ ਜੁੜਾਂਗੇ ਤੇ ਸੰਤੋਖ ਦਾ ਜਨਮ ਆਪੇ ਹੀ ਹੋ ਜਾਣਾ ਏ। ਜਦੋਂ ਬੰਦਾ ਸੰਤੋਖੀ ਹੋ ਗਿਆ ਤੇ ਫਿਰ ਦੋਹਰਾ ਸੱਚ ਹੋ ਜਾਣਾ, ਰਾਜ ਕਰੇਗਾ। ਬੋਲੋ ਜੀ, ਰਾਜ ਕਰੇਗਾ। ਜਿਹੜਾ ਰੱਜਿਆ ਹੋਇਆ ਉਹਨੂੰ ਕਹਿੰਦੇ ਰਾਜਾ, ਤੇ ਜਿਹੜਾ ਖਾਲਸਾ ਹੈ ਇਹ ਸ਼ੁੱਧ ਹੈ। ਇਹਦੇ ਕੱਲੇ ਕੱਲੇ ਕਕਾਰ ਕੰਘੇ ਦੇ ਵਿੱਚੋਂ, ਕੜੇ ਦੇ ਵਿੱਚੋਂ, ਕਛਹਿਰੇ ਦੇ ਵਿੱਚੋਂ, ਕਿਰਪਾਨ ਦੇ ਵਿੱਚੋਂ, ਕੇਸਾਂ ਦੇ ਵਿੱਚੋਂ ਮੁਹੱਬਤ ਦੀ ਖੁਸ਼ਬੂ ਆਉਂਦੀ ਹੈ। ਪਰ ਅੱਜ ਕਿੱਥੇ ਹੈ? ਅੱਜ ਵਿਖਾਵਾ ਹੈ। ਸੌ ਚੋਂ ਨੱਬੇ ਪਰਸੈਂਟ ਨੂੰ ਪੱਤਰਕਾਰ ਪੁੱਛ ਲੈ ਬਾਣੇ ਦੀ ਡੈਫੀਨੇਸ਼ਨ ਕੰਘੇ ਕੜੇ ਕਛਹਿਰੇ ਦੀ ਨਹੀਂ ਆਉਂਦੀ। ਆਖੋ ਸਤਨਾਮ, ਨਹੀਂ ਆਉਂਦੀ। ਪਰੇ ਹੋ ਜਾ, ਵੜ ਦਾਂਗੇ ਮਾਰ ਕੇ। ਉਹ ਕਹਿੰਦਾ ਚੰਗਾ ਭਰਾ। ਮੇਰੇ ਮਹਿਬੂਬ ਨੇ ਨੌ ਨਿਸ਼ਾਨੀਆਂ ਦੱਸੀਆਂ। ਪਹਿਲੀ ਆਹੇ ਸਰਦੋ ਰੰਗ ਜਰਦੋ, ਬੰਦਗੀ ਕਰ ਕਰ ਕੇ ਰੰਗ ਜਿਹੜਾ ਪੀਲਾ ਪੈ ਜਾਣਾ, ਇੰਨੀ ਕਮਾਈ। ਆਹੇ ਸਰਦੋ ਰੰਗ ਜਰਦੋ ਚਸ਼ਮ ਤਰ, ਅੱਖਾਂ ਦੇ ਵਿੱਚੋਂ ਪਾਣੀ ਦੇ ਤਰੁਮਕੇ ਡਿੱਗਣੇ ਸ਼ੁਰੂ ਹੋ ਜਾਣੇ। ਗੱਜ ਕੇ ਆਖੋ ਸਤਨਾਮ ਸ੍ਰੀ। ਹੋ ਸਕਦਾ ਤੁਹਾਡੇ 'ਚ ਕੋਈ ਭੈਣ ਵੀਰ ਬੈਠਾ ਹੋਵੇ, ਇਸ ਅਵਸਥਾ ਦਾ ਮਾਲਕ ਹੋਵੇ, ਜਿਹਨੂੰ ਆਪਣੇ ਪਿਆਰੇ ਦੀਆਂ ਬਾਤਾਂ ਨਾਲ, ਆਪਣੇ ਮਹਿਬੂਬ ਦੇ ਕਿੱਸੇ ਨਾਲ ਪਿਆਰ। ਆਹੇ ਸਰਦੋ ਰੰਗ ਜਰਦੋ ਚਸ਼ਮ ਤਰ, ਕਮ ਗੁਫਤਨੋ, ਬਹੁਤ ਘੱਟ ਬੋਲਦੇ ਨੇ ਰੱਬ ਦੇ ਪਿਆਰੇ। ਗੱਜ ਕੇ ਕਹਿ ਦੋ ਸਤਨਾਮ। ਕਮ ਗੁਫਤਨੋ, ਖਾਂਦੇ ਵੀ ਬਹੁਤ ਘੱਟ ਨੇ, ਜਿੰਨੀ ਕੁ ਲੋੜ ਹੈ। ਕਿਤੇ ਇਸ਼ਕ ਕਰਨਾ ਸੌਖਾ ਹੈ? ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਸਾਰੀ ਸੰਗਤ ਝੂਟੇ ਲੈ ਰਹੀ, ਅਸੀਂ ਵੀ ਆਨੰਦ ਮਾਣਿਆ। ਤੇ ਮੇਰੀ ਡਿਊਟੀ ਬਾਪੂ ਨੇ ਲਾਈ ਵਖਿਆਨ ਦੀ ਵੀ ਇਹ ਇਸ਼ਕ ਕਿਹੜਾ ਵਾ ਜਿਹਦੀ ਗੱਲ ਉਹ ਗਾ ਕੇ ਗਏ। ਆਪਾਂ ਤਬਲਾ ਸੁਣਿਆ, ਵਾਜਾ ਸੁਣਿਆ, ਸਾਰ ਤਾਲ ਸੁਣੇ ਤੇ ਆਪਾਂ ਝੂਮੇ। ਉਹ ਕਹਿੰਦੇ ਚਸ਼ਮ ਤਰ, ਪਿਆਰੇ ਦੇ ਪਿਆਰ 'ਚ ਗੜੂੰਦ ਹੋ ਕੇ ਬੈਠ ਜਾਣਾ, ਦੁਨੀਆ ਭੁੱਲ ਜਾਣੀ, ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਫੁੱਟਣਾ ਇੱਧਰ ਲਾਉਣਾ। ਆਓ ਸਾਰੇ ਪੜ੍ਹੀਏ ਇੱਕ ਵਾਰੀ, ਉੱਚੀ ਬੋਲਿਓ ਜੀ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ, ਕੋਈ ਪੜੋ ਬਾਣੀ।
ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਮਾਰੋ ਆਵਾਜ਼। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ, ਕੋਈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ
ਤਮ ਪਿਆਰਾ ਮੇਰਾ ਪ੍ਰੀਤਮ
ਹਉ ਤਿਸ ਪਹਿ ਆਪ ਵਿਚਾਈ, ਹਉ ਤਿਸ ਪਹਿ ਆਪ ਵਿਚਾਈ, ਹਉ
ਪਹਿ ਆਪ ਵਿਚਾਈ,
ਵਾਹਿਗੁਰੂ।
ਪਹਿ ਆਪ ਵਿਚਾਈ।
ਕਹਿੰਦੇ ਆਪਣਾ ਆਪ ਕੁਰਬਾਨ ਦਵੇਂਗਾ, ਮਿਲਾ ਦਈਏ ਤੈਨੂੰ ਕੀ ਦਵੇਂਗਾ? ਕੱਲਾ ਰੁਮਾਲਾ ਨਹੀਂ, ਮੱਥਾ ਨਹੀਂ, ਦੋ ਚਾਰ ਮਿੰਟ ਗੁਰੂ ਕੋ ਬਹਿ ਕੇ ਨਹੀਂ, ਗੁਰੂ ਮੰਗਦਾ ਸਿਰ। ਦੇ ਸਕਦਾ ਕੋਈ ਤੇ ਆ ਜੇ ਇੱਧਰ, ਉਹ ਹੁਣ ਹੈ ਨਹੀਂ ਕਿਸੇ ਕੋ। ਸਾਰੇ ਇੱਕ ਦੂਜੇ ਦਾ ਸਿਰ ਦਵਾਉਣ ਨੂੰ ਫਿਰਦੇ। ਗੱਜ ਕੇ ਕਹਿ ਦੋ ਸਤਨਾਮ ਸ੍ਰੀ ਵੀ ਤੁਸੀਂ ਮਰ ਜਿਓ ਤੇ ਮੈਂ ਮਗਰੋਂ ਸਾਰਾ ਕੁਝ ਸਾਂਭ ਲਾਂ। ਕਹਿੰਦੇ ਨਾ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਬੋਲੋ ਜੀ, ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਪਰ ਵਿਚਲੀ ਗੱਲ ਕੀ, ਜਿਹੜਾ ਝੰਡੇ 'ਚ ਡੰਡਾ ਉਹ ਮੈਨੂੰ ਫੜਾ ਦਿਓ। ਗੱਜ ਕੇ ਆਖੋ ਸਤਨਾਮ। ਹਉਮੈ ਜਿੰਨਾ ਚਿਰ ਨਿਕਲਦੀ ਨਹੀਂ ਕੁਛ ਨਹੀਂ ਹੋਣਾ। ਉਹ ਪਿਆਰ ਦੀ ਬਾਤ ਪਾ ਕੇ ਚਰਨ ਆਪ ਜੀ ਦੇ ਝਾੜੀਏ। ਨੌ ਨਿਸ਼ਾਨੀਆਂ ਨੇ ਪੀਰ ਬੁੱਧੂ ਸ਼ਾਹ ਦੇ ਅੰਦਰ। ਆਹੇ ਸਰਦੋ ਰੰਗ ਜਰਦੋ ਚਸ਼ਮ ਤਰ ਮਾਲਾ ਫਿਰਦੀ ਹੈ ਹਰ ਵੇਲੇ ਅੱਲਾ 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 ਅੱਲਾ, ਕਈ ਕਈ ਘੰਟੇ। ਆਪਾਂ ਤੇ ਆਪਣਾ ਨਿਤਨੇਮ ਨਹੀਂ ਕਰਦੇ ਦੋ ਘੰਟੇ ਦਾ। ਆਖੋ ਸਤਨਾਮ। ਬਾਪੂ ਕੋਲੇ ਬੈਠਾ ਵੇਖ ਰਿਹਾ, ਗੁਰੂ ਗ੍ਰੰਥ ਸਾਹਿਬ ਹੱਸਦੇ ਹੋਣੇ ਵੀ ਕਰਨ ਕੀ ਦਏ ਸਾਰੇ, ਆਪੋ ਆਪਣੀ ਹਉਮੈ ਚੱਕੀ ਫਿਰ ਰਹੇ। ਗੁਰੂ ਸਾਹਿਬ ਜੀ ਦ੍ਰਿਸ਼ਟੀ ਦਇਆ ਕਰ ਦੇਣ, ਕਿਤੇ ਬਖਸ਼ਿਸ਼ਾਂ ਮਹਾਰਾਜ ਦੀਆਂ ਐਵੇਂ ਨਹੀਂ ਸੀ ਮਿਲਦੀਆਂ। ਅੱਜ ਮਾਫ ਕਰਿਓ, ਸਿਰਪਾਓ ਆਪਾਂ ਬੜਾ ਸਸਤਾ ਕਰਤਾ ਜੀ। ਪਹਿਲੇ ਇਤਿਹਾਸ ਵਿੱਚ ਸਿਰਪਾਓ ਪਤਾ ਕਿਹਨੂੰ ਮਿਲਦਾ ਸੀ? ਜਿਹਨੇ ਬਹੁਤ ਵੱਡੀ ਕੌਮ ਚ ਪੰਥ ਚ ਬਖਸ਼ਿਸ਼ ਜਿਹੜੀ ਆਪਣੇ ਵੱਲੋਂ ਗੁਰੂ ਦੀ ਦਿੱਤੀ ਹੋਈ ਚੋਂ ਕੁਰਬਾਨ ਕੀਤੀ ਹੈ। ਜਿਨ੍ਹਾਂ ਚ ਭਾਈ ਮਰਦਾਨਾ ਜੀ ਬਵੰਜਾ ਸਾਲ ਕੀਰਤਨ ਕੀਤਾ, ਸਿਰਪਾਓ ਮਿਲਿਆ। ਬੋਲੋ ਵਾਹਿਗੁਰੂ। ਦੂਸਰਾ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਸੌ ਤੇਰਾਂ ਸਾਲ ਟੋਕਰੀ ਢੋਈ, ਸਰੋਪਾ ਮਿਲਿਆ। ਬੋਲੋ ਵਾਹਿਗੁਰੂ। ਜਿਨ੍ਹਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਆਪ ਨਿਵਾਜਿਆ। ਬੋਲੋ ਪਿਆਰਿਓ। ਭਾਈ ਮਣੀ ਸਿੰਘ ਸਾਹਿਬ ਗੁਰੂ ਕੇ ਹੱਡ ਗ੍ਰੰਥੀ ਬੰਦ ਬੰਦ ਕੱਟ ਕੇ ਟੋਕਰੇ ਭਰੇ। ਬੋਲੋ। ਸਰੋਪਾ ਮਿਲਿਆ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ, ਤਲੀ ਤੇ ਸਿਰ ਰੱਖ ਕੇ ਕਹਿੰਦੇ ਧੰਨ ਗੁਰੂ ਰਾਮਦਾਸ, ਜਿੰਨਾ ਚਿਰ ਤੇਰਾ ਘਰ ਆਜ਼ਾਦ ਨਹੀਂ ਹੁੰਦਾ ਓਨਾ ਚਿਰ ਮੈਂ ਸ਼ਹੀਦ ਨਹੀਂ ਹੋਵਾਂਗਾ। ਕਿੱਡਾ ਪ੍ਰਣ ਹੈ। ਉਹ ਤੁਰੇ ਸੀ, ਉਹਨਾਂ ਮਿੱਥ ਲਿਆ ਸੀ ਪੈਂਡਾ ਅਰਦਾਸ ਕਰਕੇ ਔਰ ਚਿੱਠੀਆਂ ਭੇਜਤੀਆਂ ਵੀ ਆ ਜਾਓ, ਅਸੀਂ ਚੱਲੇ ਆਂ ਮਰਨ, ਆ ਜਾਓ ਚੱਲੀਏ। ਉਹਨਾਂ ਨੇ ਇਹ ਨਹੀਂ ਸੀ ਕਿਹਾ ਵੀ ਆ ਜਾਓ ਅਸੀਂ ਬਹਿਣ ਲੱਗੇ, ਆਖੋ ਸਤਨਾਮ। ਤੁਸੀਂ ਜਵਾਬ ਦਿਓ ਪੜ੍ਹੇ ਲਿਖੇ। ਪੁਰਾਤਨ ਇਤਿਹਾਸ ਪੜ੍ਹ ਕੇ ਵੇਖ ਲਓ, ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀ ਵੀ ਸਾਹਿਬਜ਼ਾਦਿਆਂ ਦੇ ਖੂਨ ਦਾ ਆਪਾਂ ਨੇ ਇਨਸਾਫ ਲੈਣਾ ਏ ਤੇ ਸੜਕ ਤੇ ਬਹਿ ਜਾਓ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਕਦੇ ਗੌਰ ਕੀਤਾ ਇਤਿਹਾਸ ਲਈ? ਕਦੇ ਉਹਨਾਂ ਨੇ ਆਖਿਆ ਸੀ ਵੀ ਆ ਜਾਓ ਇੱਥੇ ਇੱਕ ਬਹਿ ਕੇ ਧਰਨਾ ਲਾਈਏ, ਉਹ ਬੜਾ ਮਾੜਾ ਹੋਇਆ, ਸਾਹਿਬਜ਼ਾਦੇ ਨੀਹਾਂ 'ਚ ਚਿੰਤੇ, ਇੱਥੇ ਕੋਈ ਨਹੀਂ, ਇੱਥੇ ਤੇ ਜਾਂ ਆਪ ਹੈ ਨਹੀਂ ਤੇ ਜਾਂ ਗਾਹਕ ਹੈ ਨਹੀਂ। ਇੱਥੇ ਸਿੱਧੀ ਗੱਲ ਹੈ, ਜਦੋਂ ਬਾਪੂ ਦੇ ਤਖਤ ਨੂੰ ਢਾਤਾ, ਪਤਾ ਲੱਗਾ ਬਾਬਾ ਦੀਪ ਸਿੰਘ ਨੂੰ, ਉਦੋਂ ਮੋਬਾਈਲ ਨਹੀਂ ਹੈ, ਆ ਟੈਕਨੋਲੋਜੀ ਨਹੀਂ ਸੀ, ਇੱਕ ਸਿੱਖ ਗੁਰੂ ਕੀ ਫੌਜ ਲਾਡਲੀ ਨਿਹੰਗ ਸਿੰਘ ਪਹੁੰਚੀ, ਜਾ ਕੇ ਆਖਿਆ ਬਾਬਾ ਤੂੰ ਮਾਲਾ ਫੇਰਨ ਦਿਆਂ, ਪੋਥੀਆਂ ਲਿਖ ਕੇ ਲੰਗਰ ਵਰਤਾਉਣ ਦਿਆਂ, ਬਾਪੂ ਦਾ ਤਖਤ ਢਹਿ ਗਿਆ, ਆਖੋ ਸਤਨਾਮ। ਉਹਨਾਂ ਨੇ ਫਿਰ ਕੀ ਚਿੱਠੀ ਲਿਖੀ? ਮਾਝੇ ਮਾਲਵੇ ਦੁਆਬੇ ਨੂੰ ਕਹਿੰਦੇ, ਜੋ ਤੋ ਪ੍ਰੇਮ ਖੇਲਣ ਕਾ ਸਿਰ ਧਰ ਤਲੀ, ਟੱਕਰ ਲਈ ਜਾਊਗੀ ਅਬਦਾਲੀ ਦੀ ਫੌਜ ਨਾਲ। ਤਰੀਕ ਦੇਤੀ ਖਾਲਸਿਆਂ ਨੂੰ, ਖੱਫਣ ਪਹਿਨ ਕੇ ਆਪਣੇ ਉੱਤੇ ਬਾਬਾ ਦੀਪ ਸਿੰਘ ਨੇ ਚੂੰਕਾਰ ਅਜ ਹਮਾ ਹੀਲ ਤੇ ਦਰ ਗੁਜਸਤ, ਸ਼ੇਰ ਗੁਰੂ ਗੋਬਿੰਦ ਸਿੰਘ ਜੀ ਦਾ। ਹਲਾਲ ਅਸਤ ਬੁਰਤਨ ਬਾ ਸ਼ਮਸ਼ੀਰ ਦਸਤ, ਇਹ ਅਰਦਾਸਾਂ ਸੋਧ ਕੇ ਸਾਬੋ ਕੀ ਤਲਵੰਡੀ ਤੋਂ ਲੈ ਕੇ ਮਰਦਾਂ ਨੂੰ ਨਾਲ ਤੇ ਬਾਪੂ ਦੇ ਦਰ ਨੂੰ ਚਾਲੇ ਪਾ ਦਿੱਤੇ। ਤੇ ਦੁਸ਼ਮਣ ਦਲ ਕਹਿੰਦਾ ਮੁੱਠੀ ਭਰ ਖਾਲਸਾ ਕੀ ਵਿਗਾੜੇਗਾ। ਪਰ ਉਹਨਾਂ ਯੋਧਿਆਂ ਨੇ ਖੱਫਣ ਪਾ ਲਿਆ ਸੀ। ਖੱਫਣ ਪਾ ਕੇ ਚਾਲੇ ਪਾ ਕੇ ਕੋਈ ਪੜ ਰਿਹਾ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਕੋਈ ਪੜ ਰਿਹਾ ਸੀ ਸੂਰਾ ਸੋ ਪਹਿਚਾਨੀਐ ਜੋ ਲਰੈ ਪੁਰਜਾ ਪੁਰਜਾ ਕੱਟ ਮਰੇ। ਉਹਨਾਂ ਤਰੀਕ ਮਿਥੀ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਚਿੱਠੀ ਲਿਖ ਕੇ ਆਖਿਆ ਵੀ ਦੱਸ ਕਿੱਥੇ ਮਿਲਣਾ ਈ, ਕਿਹੜਾ ਮੈਦਾਨ ਚੁਣਨਾ ਈ, ਤੇਰੇ ਨਾਲ ਦੋ ਹੱਥ ਕਰਨੇ ਆ। ਇਹ ਸਾਡੇ ਇਤਿਹਾਸ ਹੀ ਅੱਜ ਕੱਖਾਂ ਤੋਂ ਹੌਲੇ ਆ, ਸਮਝ ਨਹੀਂ ਆਉਂਦੀ। ਬਾਪੂ ਲਾਗੇ ਬੈਠਾ ਗੁਰੂ ਗ੍ਰੰਥ ਸਾਹਿਬ ਸਭ ਕੁਝ ਵੇਖਦੇ, ਸਭ ਨੂੰ ਪਤਾ ਦੁਨੀਆਦਾਰੀ ਦਾ। ਉਹ ਬਹੁਤ ਬਖਸ਼ਿਸ਼ ਦਾ ਖਜ਼ਾਨਾ ਹੈ ਵੀ ਦੁਨੀਆ 'ਚ ਬਣਨ ਕੀ ਦਿਆ ਇਸ ਵੇਲੇ। ਸੋ ਮੈਂ ਬਚਨ ਕਰ ਰਿਹਾ ਸੀ, ਇਸ਼ਕ ਮੌਲਾ ਮਰ ਤੁਰਾ ਮੌਲਾ ਕੁਨਦ, ਪੀਰ ਬਦਰੂ ਬਖਸ਼ਿਸ਼ ਦੇ ਖਜ਼ਾਨੇ, ਜਿਨ੍ਹਾਂ ਨੂੰ ਨੌ ਨਿਸ਼ਾਨੀਆਂ ਮਿਲੀਆਂ, ਆਹੇ ਸਰਦੋ ਰੰਗ ਜਰਦੋ ਚਸ਼ਮ ਤਰ ਕਮ ਗੁਫਤਨੋ, ਬਹੁਤ ਘੱਟ ਬੋਲਣਾ, ਕਮ ਖੁਰਦਨੋਂ ਬਹੁਤ ਘੱਟ ਖਾਣਾ, ਖਰਾਬੇ ਹਰਾਮ, ਕੋਈ ਅੱਧਾ ਘੰਟਾ ਇੱਕ ਘੰਟਾ ਨੀਂਦ ਲੈਣੀ। ਆਖੋ ਸਤਨਾਮ ਸ੍ਰੀ। ਆਪਣੇ 'ਚ ਤੇ ਇੱਕ ਗੁਣ ਵੀ ਨਹੀਂ ਤੇ ਗੱਲਾਂ ਉਹਨਾਂ ਦੀਆਂ ਕਰਦਾ। ਕਿ ਕਹਿੰਦੇ ਇੰਤਜ਼ਾਰੀ ਬੇਕਰਾਰੀ ਦਸਤੇ ਸਰ, ਕਿਸੇ ਦੀ ਉਡੀਕ ਵਿੱਚ ਰਹਿਣਾ।
ਕਿਸੇ ਦਾ ਇੰਤਜ਼ਾਰ ਕਰਨਾ, ਆਪਣਾ ਸਿਰ ਫੜ ਕੇ ਕਈ ਕਈ ਘੰਟੇ ਨੀਵਾਂ ਬੈਠਾ ਰਹਿਣਾ। ਜਦੋਂ ਕਿਤੇ ਸਮਾਂ ਬਣਿਆ ਇਤਿਹਾਸ ਪੜ੍ਹ ਕੇ ਵੇਖਿਓ, ਗੁਰੂ ਸਾਹਿਬ ਜੀ ਨੂੰ ਸਭ ਤੋਂ ਪਹਿਲੀ ਵਾਰੀ ਕਾਜੀ ਰੁਕਨਦੀਨ ਨੇ ਮੁਹੱਬਤ ਮੰਗੀ ਝੋਲੀ ਕਰਕੇ। ਸੱਚੀ ਇਹਨਾਂ ਮੁਸਲਮਾਨਾਂ ਦਾ ਬੜਾ ਡੂੰਘਾ ਰਿਸ਼ਤਾ ਏ। ਸਤਿਗੁਰੂ ਜਦੋਂ ਦੁਨੀਆ ਦੇ ਅੰਦਰ ਰਟਨ ਕਰਦੇ, ਸਾਊਦੀ ਅਰਬ ਦਾ ਸ਼ਹਿਰ ਮੱਕਾ ਤੇ ਮੱਕੇ 'ਚ ਪੈਂਦਾ ਕਾਬਾ, ਉੱਥੇ ਮੇਰੇ ਹਜ਼ੂਰ ਗਏ। ਉਦਣ ਹੀ ਇਹ ਗੱਲ ਸਮਝਾ ਦਿੱਤੀ ਸੀ, ਆਸਾ ਹੱਥ ਕਿਤਾਬ ਕਸ਼, ਨੀਲ ਬਸਤਰ ਧਾਰੇ ਬਨਵਾਰੀ। ਬਾਬਾ ਫਿਰ ਮੱਕੇ ਗਿਆ, ਉੱਥੇ ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਹੱਥ 'ਚ ਡਾਂਗ ਕਾਹਤੋਂ ਫੜੀ ਹੈ? ਤੂੰ ਤਾਂ ਕੀਰਤਨ ਕਰਦਾ ਏ, ਪੋਥੀ ਦੇ ਪ੍ਰਚਾਰ ਕਰਦਾ ਏ, ਅੱਜ ਸੋਟਾ ਕਿਉਂ ਪਕੜਿਆ, ਆਸਾ ਹੱਥ? ਤੇ ਮੇਰੇ ਮਹਿਬੂਬ ਹੱਸ ਕੇ ਕਹਿਣ ਲੱਗੇ, ਮਰਦਾਨਿਆ ਸਮਾਂ ਇਦਾਂ ਦਾ ਆਊਗਾ ਜਦੋਂ ਦੁਨੀਆ ਪੋਥੀ ਤੋਂ ਸਮਝੇਗੀ ਨਹੀਂ, ਪੋਥੀ ਪ੍ਰਚਾਰ ਕੋਈ ਨਹੀਂ ਕਰੇਗਾ, ਪੋਥੀ ਦੀ ਬੇਅਦਬੀ ਹੋਵੇਗੀ। ਜਿੱਥੇ ਪੋਥੀ ਦੀ ਬੇਅਦਬੀ ਹੋਵੇਗੀ ਉੱਥੇ ਡਾਂਗ ਫੇਰਨੀ ਪਵੇਗੀ। ਆਖੋ ਸਤਨਾਮ। ਬਾਪੂ ਦੱਸ ਗਿਆ, ਉੱਥੇ ਜਾ ਕੇ ਮਹਾਰਾਜ ਸਾਹਿਬ ਨੇ ਵੱਖੀ 'ਚ ਲੱਤ ਵੀ ਖਾਧੀ, ਪਰ ਜਿਹੜੇ ਲੋਕਾਂ ਨੇ ਲੱਤ ਮਾਰੀ ਸੀ, ਤਿੰਨ ਸੱਸੇ ਆ ਗੁਰਮਤਿ ਦੇ। ਸੱਸਾ ਸੁਣਨਾ ਤੁਸੀਂ ਸੁਣ ਰਹੇ ਹੋ, ਤੁਹਾਡਾ ਧੰਨਵਾਦ ਹੈ। ਦੂਸਰਾ ਸੱਸਾ ਸਮਝਣਾ ਤੇ ਤੀਜਾ ਸਮਾ ਜਾਣਾ। ਤਿੰਨ ਸੱਸੇ ਤੁਸੀਂ ਅੱਜ ਧਾਰਨ ਕੀਤੇ, ਸੁਣਿਆ ਆ ਵੀਰਾਂ ਦਾ ਧੰਨਵਾਦ। ਅਸੀਂ ਪੰਜ ਘੰਟੇ ਦਾ ਸਾਡਾ ਰਸਤਾ ਸੀ, ਆਖੋ ਸਤਨਾਮ। ਤੇ ਆਪ ਜੀ ਦੇ ਤੀਹ ਮਿੰਟ ਵਾਸਤੇ ਦਰਸ਼ਨ ਹੋਏ। ਬਹੁਤ ਪਿਆਰ ਸੀ ਇਹਨਾਂ ਦਾ, ਅਸੀਂ ਕਦੀ ਆਏ ਨਹੀਂ ਇੱਧਰ। ਤੇ ਕਹਿੰਦੇ ਭਾਈ ਸਾਹਿਬ, ਮੈਂ ਕਿਹਾ ਤੁਹਾਡੇ ਨਾਂ ਨੂੰ ਨਹੀਂ, ਅਸੀਂ ਉਸ ਨਾਂ ਨੂੰ ਆਉਣਾ ਜਿਸ ਮਹਾਂਪੁਰਖ ਨੇ ਆਪਣੇ ਪੁੱਤ ਤੇ ਆਪਣਾ ਕੁਨਬਾ ਸਾਰਾ ਹੀ ਗੁਰੂ ਗੋਬਿੰਦ ਸਿੰਘ ਲਈ ਕੁਰਬਾਨ ਕਰਤਾ। ਗੁਰਮੁਖੋ ਸੱਚੀ ਮਨ ਭਰ ਜਾਂਦਾ ਉਹਨਾਂ ਰੂਹਾਂ ਦਾ ਇਤਿਹਾਸ ਵੇਖ ਕੇ ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਨਵਾਜਿਆ। ਇੰਨਾ ਪਿਆਰ। ਕਾਜੀ ਰੁਕਨਦੀਨ ਨੇ ਕੀਰਤਨ ਸੁਣਿਆ, ਮਹਾਰਾਜ ਦਾ ਫੈਨ ਕਹਿ ਦੋ ਅੱਜ ਦੀ ਜ਼ਬਾਨ 'ਚ, ਮਹਾਰਾਜ ਦਾ ਮੁਰੀਦ ਹੋ ਗਿਆ। ਕਹਿੰਦਾ ਬਾਬਾ ਜਾਂ ਮੈਨੂੰ ਵੀ ਲੈ ਜਾ ਤੇ ਜਾਂ ਰਹਿ ਜਾ। ਮਹਾਰਾਜ ਕਹਿੰਦੇ ਨਹੀਂ, ਤੂੰ ਇੱਥੇ ਸੇਵਾ ਕਰ, ਤੇਰੀ ਵੱਡੀ ਸੇਵਾ ਏ, ਇਹ ਬੜਾ ਪਾਕ ਸਥਾਨ ਹੈ ਮੁਸਲਮਾਨਾਂ ਦਾ। ਉਹਨੇ ਕਿਹਾ ਬਾਬਾ ਕੋਈ ਨਿਸ਼ਾਨੀ ਦੇ ਦੇ। ਤੇ ਮੇਰੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵੱਲ ਉਹਦਾ ਧਿਆਨ ਗਿਆ। ਮਹਾਰਾਜ ਗੁਰੂ ਨਾਨਕ ਸਾਹਿਬ ਦੀ ਖੜਾਂ ਉਹਨੇ ਆਪਣੀ ਝੋਲੀ 'ਚ ਪਵਾ ਲਈ। ਭੈਣੋ ਆਖੋ ਸਤਨਾਮ। ਕਹਿੰਦੇ ਬਾਬਾ ਜੀ ਨਿਸ਼ਾਨੀ ਦਿਓ ਕੋਈ। ਮਹਾਰਾਜ ਕਹਿੰਦੇ ਕੀ ਲੈਣਾ ਈ? ਕਹਿੰਦੇ ਆਪਣੀ ਖੜਾਂ ਦੇ ਦਿਓ। ਭਾਈ ਗੁਰਦਾਸ ਕਹਿੰਦੇ ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਮਹਾਰਾਜ ਸਾਹਿਬ ਦੀ ਖੜਾਂ ਉਹਨੇ ਝੋਲੀ ਪਵਾਈ, ਸਮਾਂ ਪਾ ਕੇ ਮਹਾਰਾਜ ਇੱਧਰ ਅੱਗੇ ਵਧ ਗਏ ਤੇ ਕਾਜੀ ਰੁਕਨਦੀਨ ਸਿੱਖ ਇਤਿਹਾਸ ਵਿੱਚ ਪਹਿਲਾ ਸ਼ਹੀਦ ਹੈ। ਗੱਜ ਕੇ ਆਖੋ ਸਤਨਾਮ। ਜਿਹਨੂੰ ਸਜ਼ਾ ਕੀ ਦਿੱਤੀ? ਗੁਰੂ ਗੋਬਿੰਦ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਆਰ ਉਹਨੇ ਕੀਰਤਨ ਸੁਣਿਆ ਤੇ ਮਹਾਰਾਜ ਤੋਂ ਖੜਾਂ ਜਿਹੜੀ ਨਿਸ਼ਾਨੀ ਕਰਕੇ ਲੈ ਲਈ ਤੇ ਉਹਨੂੰ ਸ਼ਹੀਦ ਕੀਤਾ।
ਕਿੰਨਾ ਪਿਆਰ ਉਹਨਾਂ ਲੋਕਾਂ ਨੇ ਕੀਤਾ ਤੋਹਫਿਆਂ ਨਾਲ। ਉਦੋਂ ਬਾਅਦ ਵਿੱਚ ਗੱਲ ਕਰੀਏ ਤੇ ਇਸ ਮਹਾਂਪੁਰਖ ਦੀ, ਜਿਹਦੇ ਪੁੱਤਰੇ ਡੇਢ ਦੋ ਘੰਟਿਆਂ ਦੀਆਂ ਕਥਾ ਲੜੀਵਾਰ ਮੈਂ ਤਿਆਰੀ ਕੀਤੀ ਸੀ, ਪਰ ਇੱਥੇ ਸਮਾਂ ਆਪ ਜੀ ਨੂੰ ਪਤਾ ਸਾਰਿਆਂ ਦਾ, ਸਟੇਜ ਸਕੱਤਰ ਸਾਹਿਬ ਬੜੇ ਪਿਆਰ ਵਾਲੇ, ਉਹਨਾਂ ਦੀਆਂ ਮਜਬੂਰੀਆਂ ਨੇ, ਸਭ ਦਾ ਖਿਆਲ ਰੱਖਣਾ ਪੈਂਦਾ ਏ। ਇਸ ਕਰਕੇ ਪੀਰ ਜੀ ਨੇ ਆਪਣੇ ਪੁੱਤਰ ਦੇ ਕੇ ਆ ਗੱਲ ਕਹਿ ਕੇ ਸਮਾਪਤੀ। ਜਦੋਂ ਸ਼ਾਮਾਂ ਦਾ ਵਕਤ ਹੋਇਆ, ਜੰਗ ਜੋਬਨ ਤੋਂ ਜਿੱਤਿਆ, ਮਹਾਰਾਜ ਨੇ ਇਨਾਮ ਦਿੱਤੇ, ਬਰਕਤਾਂ ਨਹੀਂ ਬੋਲੇ ਪੀਰ ਜੀ। ਜਦੋਂ ਸੂਰਜ ਡੁੱਬ ਗਿਆ, ਰਾਤਰੀ ਟਿਕਾ ਹੋਇਆ ਤੇ ਜਿਸ ਕਮਰੇ 'ਚ ਮੇਰੇ ਮਾਹੀ ਨੇ ਆਰਾਮ ਕਰਨਾ ਹੈ ਉਸ ਕਮਰੇ ਦੇ ਬਾਹਰ ਚਲੇ ਗਏ। ਆਖੋ ਸਤਨਾਮ। ਦਰਵਾਜ਼ੇ ਤੇ ਖੜੇ ਸਿੱਖ ਨੇ ਆਖਿਆ, ਬਾਬਾ ਕਿੱਧਰ ਆਉਣੇ ਹੋਏ? ਕਹਿੰਦਾ ਕਲਗੀਧਰ ਪ੍ਰੀਤਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਣਾ ਹੈ। ਕਹਿੰਦੇ ਟਾਈਮ ਬੜਾ ਹੋ ਗਿਆ, ਸਵੇਰੇ ਆਏ। ਹੁਣ ਦਰਵਾਜ਼ਾ ਬੰਦ ਹੈ, ਪਤਾ ਨਹੀਂ ਸਤਿਗੁਰੂ ਆਰਾਮ ਕਰਦੇ ਹੋਣੇ ਜਾਂ ਦਸਤਾਰਾ ਮਸਤਾਨਾ ਹੋਣਾ ਏ, ਬਸਤਰ ਕਿਸ ਤਰ੍ਹਾਂ ਹੋਣੇ, ਹੁਣ ਹੁਕਮ ਨਹੀਂ ਹੈਗਾ ਤੁਹਾਨੂੰ। ਮਹਿਸੂਸ ਕਰਿਓ, ਕੋਈ ਵੱਡਾ ਬੰਦਾ ਕਿਸੇ ਨੂੰ ਆਵਾਜ਼ ਮਾਰੇ ਤੇ ਖੁਸ਼ੀ ਚੜ ਜਾਂਦੀ ਆ। ਵੱਡੇ ਵੱਡੇ ਬੰਦੇ ਆਉਂਦੇ, ਕਿਸੇ ਨਾਲ ਫੋਟੋ ਹੀ ਲੈ ਜੇ ਨਾ ਤੇ ਕਈਆਂ ਨੂੰ ਦੋ ਦਿਨ ਨੀਂਦ ਨਹੀਂ ਆਉਂਦੀ, ਮੇਰੀ ਫਲਾਣੇ ਨਾਲ ਫੋਟੋ ਲੱਥੀ। ਆਖੋ ਵਾਹਿਗੁਰੂ। ਧੰਨ ਮੇਰੇ ਸਤਿਗੁਰੂ ਨੂੰ ਪਿਆਰ। ਬੂਹੇ 'ਚ ਕਹਿੰਦਾ ਇੱਕ ਵਾਰੀ ਮਿਲਾ ਦਿਓ। ਪਹਿਰੇਦਾਰ ਕਹਿੰਦਾ ਨਹੀਂ, ਹਨੇਰਾ ਬਹੁਤ, ਸਵੇਰੇ ਆਈ। ਹੁਣ ਦਰਵਾਜ਼ਾ ਬੰਦ ਹੈ ਤੇ ਅੰਦਰੋਂ ਆਵਾਜ਼ ਸੁਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪਾਤਸ਼ਾਹ ਕਹਿੰਦੇ ਪੀਰ ਬੁੱਧੂ ਸ਼ਾਹ ਆ ਜਾ। ਲੰਘਿਆ, ਪਹਿਰੇਦਾਰ ਨੇ ਆਵਾਜ਼ ਸੁਣੀ, ਲੈ ਕੇ ਆਇਆ। ਕਹਿੰਦੇ ਪੀਰ ਜੀ ਕੀ ਹੋਇਆ? ਕਹਿੰਦੇ ਦਾਤਾ ਜੀ ਤੁਹਾਡੇ ਨਾਲ ਕੋਈ ਦਿਲ ਦੀ ਗੱਲ ਕਰਨੀ, ਮੈਂ ਤਾਂ ਆਇਆ ਵੀ ਰਾਤ ਟੇਕੀ ਆ, ਹੁਣ ਮੈਂ ਆਪਣੇ ਦਿਲ ਦੀ ਗੱਲ ਕਰ ਸਕਦਾ, ਦਿਨੇ ਸੰਗਤ ਬੜੀ ਹੁੰਦੀ ਹੈ ਤੁਹਾਡੇ ਕੋਲੇ, ਤੇ ਮਾਰੇ ਦਰਵਾਜ਼ਾ ਬੰਦ ਸੀ ਤੇ ਮੈਂ ਮੁੜਨ ਲੱਗਾ ਸੀ। ਕਲਗੀਧਰ ਪਾਤਸ਼ਾਹ, ਵੇਖੋ ਆਪਾਂ ਕਈ ਵਾਰੀ ਬਾਹਰੋਂ ਸਿੱਖੀ ਦਾ ਵਿਖਾਵਾ ਕਰਦੇ, ਘਰੇ ਕੇਸ ਖੁੱਲੇ ਹੋਣ, ਕੱਪੜੇ ਲੱਥੇ ਹੋਣ, ਦਵਾ ਦਵ ਕੋਈ ਆ ਜੇ ਤੇ ਭੱਜ ਕੇ ਆਪਾਂ ਤਿਆਰ ਹੋਈਦਾ ਵੀ ਮੈਨੂੰ ਵੇਖੇ ਨਾ। ਮਹਾਰਾਜ ਜਿੱਦਾਂ ਕਿੱਦਾਂ ਉਦਾਂ ਹੀ ਕੇਸ ਮਹਾਰਾਜ ਵਾਹ ਰਹੇ ਸੀ, ਬਸਤਰ ਸੂਖਮ ਸੀ। ਉਸੇ ਤਰ੍ਹਾਂ ਹੀ ਪੀਰ ਜੀ ਨੂੰ ਕਹਿੰਦੇ ਆ ਜਾਓ, ਬਹਿ ਜਾਓ ਇੱਥੇ। ਕਹਿੰਦੇ ਕਿਉਂ ਰੁਕੇ? ਕਹਿੰਦੇ ਦਰਵਾਜ਼ਾ ਬੰਦ ਹੈ। ਮਹਾਰਾਜ ਕਹਿੰਦੇ ਪੀਰ ਜੀ ਜਿਹੜੀ ਭੇਟ ਅੱਜ ਤੁਸੀਂ ਪੰਥ ਦੀ ਝੋਲੀ 'ਚ ਪਾਈ ਆ, ਆ ਤੇ ਬਾਹਰ ਦਾ ਦਰਵਾਜ਼ਾ ਏ। ਉਹ ਪੀਰ ਬੁੱਧੂ ਸ਼ਾਹ ਤੂੰ ਜਦੋਂ ਮਰਜ਼ੀ ਆ ਜਾਈਂ, ਤੇਰੇ ਲਈ ਦਿਲ ਦੇ ਦਰਵਾਜ਼ੇ ਵੀ ਖੁੱਲੇ ਤੇ ਦਰਗਾਹ ਦੇ ਦਰਵਾਜ਼ੇ ਵੀ ਖੁੱਲੇ ਐ।
ਤੇਰੇ ਲਈ ਦਰਗਾਹ ਤਿੰਨ ਦੱਦੇ ਚੇਤੇ ਰੱਖਿਓ ਜੀ, ਤਿੰਨ ਸੱਸੇ ਸੁਣਨਾ, ਸਮਝ ਆਈ ਤੁਸੀਂ ਜਕਾਰਾ ਦਿੱਤਾ, ਬੜਾ ਸ਼ੁਕਰਾਨਾ। ਤੀਸਰਾ ਉੱਤੇ ਚੱਲਣਾ, ਤਿੰਨ ਦੱਦੇ ਐ। ਜਦੋਂ ਵੀ ਇੱਥੇ ਮੱਥਾ ਟੇਕਣਾ ਤੇ ਪਹਿਲਾ ਦੱਦਾ ਮੰਗਿਓ, ਸਤਿਗੁਰੂ ਦੁਨਿਆਵੀ ਦਾਤਾਂ ਦਿਓ, ਕੋਠੀ ਗੱਡੀ, ਚੰਗਾ ਜੀਵਨ ਸਾਥੀ, ਦੁੱਧ ਪੁੱਤ ਪੋਤਰੇ, ਇਹ ਦੁਨਿਆਵੀ ਦਾਤਾਂ ਏ। ਦੂਸਰਾ ਦੱਦਾ ਦਰਗਾਹੀ ਦਾਤਾਂ, ਜਿਹੜੀਆਂ ਪੀਰ ਬੁੱਧੂ ਸ਼ਾਹ ਨੇ ਝੋਲੀ ਚ ਪਵਾਈਆਂ, ਸਿੱਖੀ ਕੰਘਾ, ਗੁਰੂ ਕੀ ਬਰਕਤ। ਤੇ ਤੀਸਰਾ ਦੱਦਾ ਦੇ ਅਰੋਗਤਾ, ਵੀ ਸਤਿਗੁਰੂ ਤੰਦਰੁਸਤੀ ਦੀ ਦਾਤ ਬਖਸ਼ਿਓ। ਦੁਨੀਆ ਤੇ ਸੋਹਣਾ ਸਭ ਕੁਝ ਤਾਂ ਹੀ ਹੈ ਜੇ ਤੰਦਰੁਸਤੀ ਹੈ। ਸੋ ਮਹਾਰਾਜ ਕਿਰਪਾ ਕਰਨ। ਪੀਰ ਜੀ ਨੂੰ ਲਾਗੇ ਬਿਠਾਇਆ, ਸੀਨੇ ਨਾਲ ਲਾਇਆ, ਦੱਸ। ਕਹਿੰਦੇ ਪਾਤਸ਼ਾਹ ਅੱਜ ਆਪਾਂ ਦੋਨੋਂ ਐ ਪਿਆਰ 'ਚ ਬੈਠੇ, ਮੇਰਾ ਅੰਦਰੋਂ ਦਿਲ ਕਹਿੰਦਾ ਮੈਂ ਦਿਨੇ ਨਹੀਂ ਬੋਲਿਆ, ਤੁਸੀਂ ਜਦੋਂ ਯੋਧਿਆਂ ਦਾ ਸਨਮਾਨ ਕੀਤਾ ਭੰਗਾਣੀ ਦਾ ਜੰਗ ਜਿੱਤਣ ਤੋਂ ਬਾਅਦ, ਮੈਂ ਹੁਣ ਮੰਗਣ ਆਇਆ ਸਤਿਗੁਰੂ ਜੇ ਹੋ ਸਕਦਾ ਤੇ ਮੇਰੀ ਝੋਲੀ 'ਚ ਸਿੱਖੀ ਦੀ ਦਾਤ ਪਾ ਦਿਓ। ਸਿੱਖੀ ਮਹਾਰਾਜ ਨੇ ਕੇਸ ਵੀ ਦਿੱਤੇ, ਕੰਘਾ ਵੀ ਦਿੱਤਾ, ਬਰਕਤਾਂ ਵੀ ਦਿੱਤੀਆਂ, ਬਖਸ਼ਿਸ਼ਾਂ। ਜਿੰਨੇ ਤੁਹਾਡੇ 'ਚ ਇਹ ਚੀਜ਼ਾਂ ਨੂੰ ਸੰਭਾਲ ਕੇ ਬੈਠੇ ਉਹਨਾਂ ਨੂੰ ਨਮਸਕਾਰ ਹੈ, ਤੇ ਜਿਹੜੇ ਵੀਰਾਂ ਕੋ ਨਹੀਂ ਜ਼ਰੂਰ ਸੰਭਾਲੀਏ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ। ਗੁਰੂ ਨਾਲ ਪਿਆਰ ਕਰਿਓ ਤੇ ਇੰਨਾ ਕੁ ਪਿਆਰ ਕਰ ਲਓ ਵੀ ਸਿਰ ਦੇਣਾ ਪੈਣਾ। ਆਖੋ ਸਤਨਾਮ। ਇਹ ਗੱਲ ਲਿਖ ਲਓ, ਅੱਜ ਲਿਖ ਲਿਓ, ਵੀਹਾਂ ਸਾਲਾਂ ਨੂੰ ਲਿਖ ਲਿਓ, ਤੀਹਾਂ ਨੂੰ। ਸੰਤ ਜੀ ਵੀ ਇਹੋ ਹੀ ਸ਼ਬਦ ਪੜ੍ਹਦੇ ਹੁੰਦੇ ਸੀ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ। ਗੱਲ ਇੱਥੇ ਇੱਕ ਘੁੰਡੀ ਚੜੀ ਆ ਵੀ ਸਿਰ ਸਿੱਖੀ ਮੰਗਦੀ ਆ, ਤੇ ਇਹੋ ਜਿਹਾ ਕੋਈ ਆਗੂ ਹੈ ਨਹੀਂ ਵੀ ਜਿਹੜਾ ਖੰਡਾ ਚੁੱਕ ਕੇ ਕਵੇ ਆਓ ਚੱਲੀਏ ਮੇਰੇ ਨਾਲ, ਜਾਂ ਜਿੱਤਾਂਗੇ ਤੇ ਜਾਂ ਸ਼ਹੀਦ ਹੋਵਾਂਗੇ। ਜਿੱਦਣ ਇਹ ਚੀਜ਼ ਹੋਈ ਉਦੋਂ ਤੁਹਾਨੂੰ ਕੁਝ ਮਿਲਣਾ, ਓਨਾ ਚਿਰ ਇਸ ਤਰ੍ਹਾਂ ਹੀ ਤੁਰੇ ਫਿਰਨਾ, ਕਦੀ ਐ ਨੂੰ ਚਲੇ ਗਏ, ਆਉਣ ਨੂੰ ਚਲੇ ਗਏ, ਉਧਰੋਂ ਦੋ ਪਈਆਂ ਇੱਧਰ ਆ ਗਏ, ਜਿਹਦੀ ਸਰਕਾਰ ਆਈ ਉਧਰੋਂ ਸਰੋਪਾ ਲੈ ਲਿਆ। ਆਖੋ ਸਤਨਾਮ। ਆ ਕਈ ਬੰਦੇ ਮੈਂ ਵੇਖੇ ਸਾਈਕਲ ਦਾ ਸਟੈਂਡ ਹੁੰਦਾ ਉਹ ਵੀ ਨਹੀਂ ਹੈਗਾ, ਉਹ ਜਿੱਧਰ ਨੂੰ ਰੁਕ ਵੇਂਦੇ ਉਧਰ ਨੂੰ ਮਾਰੇ ਸਾਹਿਬ ਕਹਿੰਦੇ ਨਹੀਂ, ਸਗਲ ਦਵਾਰ ਕੋ ਗਇਓ ਤੁਹਾਰੋ, ਬਾਹੇ ਗਏ ਕੀ ਲਾਜ ਅਸ ਗੋਵਿੰਦ। ਅਸੀਂ ਅਰਦਾਸ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਤੇਰੇ ਪੁੱਤ ਨੀਆਂ 'ਚ ਖੜੋਣ, ਗੁਰੂ ਗੋਬਿੰਦ ਸਿੰਘ ਤੇਰੇ ਪੁੱਤਾਂ ਨੂੰ ਤਿੰਨ ਸੌ ਤੀਰ ਵਜੇ, ਗੁਰੂ ਗੋਬਿੰਦ ਸਿੰਘ ਤੇਰੇ ਪੁੱਤਾਂ ਦੀਆਂ ਸਾਹ ਰਗਾਂ ਕੱਟੀਆਂ ਜਾਣ, ਸਾਡੇ ਵਾਲੇ ਤੇ ਇਟਲੀ, ਜਰਮਨ, ਅਮਰੀਕਾ, ਕੈਨੇਡਾ ਪੱਕੇ ਹੋਣ। ਆਖੋ ਵਾਹਿਗੁਰੂ। ਇਹੀ ਹੈ ਨਾ, ਮੈਂ ਵੀ ਵਿੱਚ ਆ, ਆਪਾਂ ਸੁੱਖ ਲੱਭਦੇ ਫਿਰਦੇ ਆ, ਇਹ ਤੇ ਦੁੱਖ ਦੇਣਾ ਹੀ ਆ।
ਕੁਝ ਪਾਣੇ ਕੇ ਲਈ ਕੁਝ ਖੋਣਾ ਪੜਤਾ ਹੈ। ਇਸ ਕਰਕੇ ਆਪਾਂ ਦੁਨਿਆਵੀ ਦਾਤਾਂ 'ਚ ਹੀ ਰਹਿ ਗਏ ਸਾਰੀ ਜ਼ਿੰਦਗੀ। ਦੂਜਾ ਦੱਦਾ ਦਰਗਾਹੀ ਦਾਤਾਂ ਵੀ ਮੰਗਿਆ ਕਰੋ, ਮਹਾਰਾਜ ਦੀ ਸਿੱਖੀ ਮੰਗੋ ਤੇ ਮਹਾਰਾਜ ਨੂੰ ਬੇਨਤੀ ਕਰੋ, ਪਾਤਸ਼ਾਹ ਜੇ ਮੇਰੀ ਕੌਮ ਦਾ ਘਰ ਬਣਦਾ ਏ, ਜੇ ਮੇਰਾ ਸਿਰ ਚਾਹੀਦਾ ਤੇ ਲੈ ਲਓ, ਕੁਰਬਾਨ ਹੈ, ਫਿਰ ਗੱਲ ਬਣਨੀ, ਨਹੀਂ ਤੇ ਗੱਲੀ ਜੋਗ ਨਾ ਸਟੇਜ ਚੱਲੀ ਜਾਣੀ, ਇੱਧਰ ਦੀ ਸੁਣ ਕੇ ਇੱਧਰ ਦੀ ਕੱਢੀ ਜਾਣਾ, ਫਿਰ ਟੋਟਲ ਹਿਸਾਬ ਕਰ ਲੈਣਾ ਕਿੰਨੇ ਬਚੇ, ਕਿੰਨਾ ਖਰਚਾ ਆਇਆ। ਆਖੋ ਸਤਨਾਮ, ਕੀ ਕੁਝ ਖੱਟਿਆ, ਕੀ ਗਵਾਇਆ। ਭਾਈ ਜ਼ਰੂਰ ਆਪਣੇ ਘਰ ਤੋਂ ਸ਼ੁਰੂ ਕਰੋ। ਆ ਧੰਨ ਨੇ ਮਾਵਾਂ ਜਿਨ੍ਹਾਂ ਦੇ ਬੱਚਿਆਂ ਦਸਤਾਰ ਦਮਾਲੇ ਬੱਧੇ। ਕੋਟ ਕੋਟ ਪ੍ਰਣਾਮ ਜੀ, ਮੇਰੀਆਂ ਭੁੱਲਾਂ ਕਰਿਓ ਮਾਫ ਤੇ ਅਰਦਾਸ ਕਰਿਓ ਸਾਡੀ ਬੜੀ ਭਾਵਨਾ ਨਾਲ ਉਸ ਮਹਾਂਪੁਰਖ ਦੀ ਇਸ ਧਰਤੀ ਤੇ ਪਹਿਲੀ ਵਾਰ ਦਰਸ਼ਨ ਕੀਤੇ ਜ਼ਰੂਰ ਕਿ ਉਹ ਰੂਹ ਨੂੰ ਜ਼ਰੂਰ ਮਿਲ ਗਏ ਜਿਹਦੇ ਕਰਜ਼ਦਾਰ ਆਪਾਂ ਸਾਰੀ ਜ਼ਿੰਦਗੀ ਕਈ ਵਾਰ ਵੀ ਸ਼ੁਕਰਾਨਾ ਕਰੀਏ ਤੇ ਕਰਜ਼ਾ ਨਹੀਂ ਦੇ ਸਕਦੇ ਪੀਰ ਬੁੱਧੂ ਸ਼ਾਹ ਦਾ। ਅੱਜ ਉਹ ਦਰਗਾਹ 'ਚ ਬੈਠੇ ਸਭ ਕੁਝ ਵੇਖਣ ਦਾ ਏ। ਕੌਣ ਭਾਂਡੇ ਮਾਂਜ ਰਿਹਾ, ਕੌਣ ਪ੍ਰਸ਼ਾਦਾ ਵਰਤਾ ਰਿਹਾ, ਕਿੰਨੇ ਚੌਂਕੜਾ ਮਾਰਿਆ, ਉਹ ਸਭ ਕੁਝ ਵੇਖਦੇ ਆ। ਹਾਜ਼ਰੀ ਲੱਗੀ, ਕਹਿ ਦਿਓ ਨਾਨਕ ਨਾਮ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।